ਗੁਰਦਾਸਪੁਰ ਵਿਦ ਆਟੋ ਏਜੰਸੀ ਦੀ ਦੁਕਾਨ ਤੇ ਚੋਰਾਂ ਨੇ ਕੀਤਾ ਲੱਖਾਂ ਦਾ ਸਮਾਨ ਚੋਰੀ ਚੋਰੀ ਕੀਤੇ ਗਏ ਸਮਾਨ ਵਿੱਚ ਬੈਟਰੀ ਇਰਖਾ ਦੀਆਂ ਮੋਟਰਾਂ ਵੀ ਸ਼ਾਮਲ ਸੀ ਸੀਟੀਵੀ ਕੈਮਰੇ ਵਿੱਚ ਚੋਰੀ ਕਰਦੇ ਦਿਖੇ ਚੋਰ ਗੁਰਦਾਸਪੁਰ ਪਠਾਨਕੋਟ ਜੀਟੀ ਰੋਡ ਤੇ ਦਾਣਾ ਮੰਡੀ ਦੇ ਗੇਟ ਦੇ ਬਿਲਕੁਲ ਸਾਹਮਣੇ ਸਥਿਤ ਵਿਦ ਆਟੋ ਤੋਂ ਚੋਰ ਲੱਖਾਂ ਦਾ ਕੀਮਤੀ ਸਮਾਨ ਚੋਰੀ ਕਰਕੇ ਉੱਥੋਂ ਫਰਾਰ ਹੋ ਗਏ ਜਿਨ੍ਹਾਂ ਦੀਆਂ ਤਸਵੀਰਾਂ ਸੀਸੀਟੀਵੀ ਵਿੱਚ ਰਿਕਾਰਡ ਹੋਈਆਂ ਹਨ ਇਸਮਦੀ ਵਿਦ ਆਟੋ ਦੇ ਕਰਮਚਾਰੀ ਨੇ ਦੱਸਿਆ ਕਿ ਚੋਰ ਕੰਤ ਟੱਪ ਕੇ ਅਤੇ ਕੰਟਰੀ ਦੀ ਘਾਟ ਤਾਰ ਕੱਟ ਕੇ ਅੰਦਰ Tak, loh, ya, Tis. ਉਥੋਂ ਸੱਤ ਬੈਟਰੀਆਂ ਤੇ ਵੱਡੀਆਂ ਝੋਨੇ ਦੀਆਂ ਮਸ਼ੀਨਾਂ ਦੀਆਂ ਪੱਖੇ ਵਾਲੀਆਂ ਮੋਟਰਾਂ ਤੇ 18 ਈ ਰਖਸ਼ੇ ਦੀਆਂ ਮੋਟਰਾਂ ਚੋਰੀ ਕਰਕੇ ਲੈ ਗਏ ਉਹਨਾਂ ਕਹ ਕੇ ਕੁਝ ਦਿਨ ਪਹਿਲਾਂ ਚੋਰਾਂ ਨੇ ਉਹਨਾਂ ਦੀ ਵਰਕਸ਼ਾਪ ਤੋਂ ਕੀਮਤੀ ਧਾਤਾਂ ਵੀ ਚੋਰੀ ਕਰ ਲੀਆਂ ਸਨ ਪਰ ਉਹਨਾਂ ਨੇ ਧਿਆਨ ਨਹੀਂ ਦਿੱਤਾ ਸੀ ਕਿਉਂਕਿ ਉਸ ਵੇਲੇ ਕੈਮਰੇ ਵਿੱਚ ਕੁਝ ਨਹੀਂ ਆਇਆ ਪਰ ਬੀਤੀ ਰਾਤ ਦੀ ਚੋਰੀ ਉਹਨਾਂ ਦੇ ਸੀਸੀਟੀਵੀ ਕੈਮਰਿਆਂ ਵਿੱਚ ਵੀ ਰਿਕਾਰਡ ਹੋਈ ਹੈ ਜਿਸ ਵਿੱਚ ਦੋ ਚੋਰ ਸਮਾਨ ਚੋਰੀ ਕਰਦੇ ਨਜ਼ਰ ਆਏ ਹਨ ਪਰ ਜ਼ਾਹਰ ਤੌਰ ਤੇ ਇੰਨਾ ਭਾਰੀ ਸਮਾਨ ਉਹ ਬਿਨਾਂ ਕਿਸੇ ਗੱਡੀ ਤੋਂ ਨਹੀਂ ਲੈ ਜਾ ਸਕਦੇ ਇਸ ਲਈ ਬਾਹਰ ਵੀ ਉਹਨਾਂ ਦੇ ਸਾਥੀ ਖੜੇ ਹੋਣਗੇ ਉਹਨਾਂ ਦੱਸਿਆ ਕਿ ਉਹਨਾਂ ਨੇ ਘਟਨਾ ਦੀ ਸੂਚਨਾ ਅਤੇ ਸੀਸੀਟੀਵੀ ਜਿਸ ਵਿੱਚ ਹੋ ਚੋੜ ਸਾਵਨਚਰ ਆ ਰਹੇ ਹਨ ਪੁਲਿਸ ਨੂੰ ਦੇ ਦਿੱਤੀ ਹੈ ਏਜੰਸੀ ਹੈ ਜੀ ਵੈਦ ਆਟੋਸ ਤੇ ਪੁਰਾਣੀ ਅਸੀਂ ਸ਼ੁਰੂ ਤੋਂ ਟਰੈਕਟਰਾਂ ਦੀ ਏਜੰਸੀ ਸਾਡੀ ਮੈਸੀਫ ਰਿਜਨ ਟਰੈਕਟਰ ਏਜੰਸੀ ਨਾਲ ਹੁਣ ਆਪਾਂ ਇਲੈਕਟ੍ਰਿਕ ਈ ਰਿਕਸ਼ਾ ਐਂਡ ਟੂ ਵੀਲਰ ਮਤਲਬ ਸਕੂਟੀਆਂ ਜਿਹੜੀਆਂ ਹਰਕੀਆਂ ਜੀ ਉਹ ਸਿਰਫ ਸੇਵਰੇਜ ਕਰਦੇ ਜੀ ਲਓ ਕੀ ਗੱਲ ਹੋਈ ਗੱਲ ਸੋਵੇ ਬਸ ਕੱਲ ਸਾਰਾ ਦੀਵਾਲੀ ਸੀਗੀ ਤੇ ਅਸੀਂ ਮਤਲਬ ਆਪਣੇ ਬਿਜ਼ੀ ਦੇ ਅੰਦਰ ਸਾਰਾ ਕੰਮ ਮਡੇ ਕਰਦੇ ਦੇ ਵੀ ਇਦਰੇ ਤੇ 5:30 5:6 ਵਜੇ ਆਪਾਂ ਗਏ ਆ ਕੱਲ ਵੀ ਬੜਾ ਵਧੀਆ ক্লোਜ਼ ਕਰਕੇ ਗਏ ਕੋਈ ਇਹੋ ਜੀ ਗੱਲਬਾਤ ਨਹੀਂ ਰਾਤੀ ਹੋ ਅੱਜ ਜਦੋਂ ਸਵੇਰੇ ਆ ਕੇ ਵੇਖਿਆ ਤਾਂ ਤੁਹਾਡਾ ਕਾਫੀ ਸਾਮਾਨ ਚੋਰੀ ਹੋ ਚੁੱਕਾ ਹੈ ਕੀ ਕੀ ਸਾਮਾਨ ਸੀ ਤੇ ਜੀ ਕੁਛ ਤੇ ਅਸੀਂ 7 ਬੈਟਰੀਆਂ ਸੀ ਜੀ ਵੱਡੀਆਂ ਫਿਰ ਮੋਟਰਾਂ ਸੀ ਇਲੈਕਟ੍ਰਿਕ ਈ ਰਿਕਸ਼ੇ ਦੀਆਂ ਦੋ ਦੋ ਮੋਟਰਾਂ ਪੱਖੇ ਦੋ ਤਿੰਨ ਮੋਟਰਾਂ ਪੱਖੇ ਦੀਆਂ ਸੀ ਜਿਹੜੀਆਂ ਮੰਨ ਲਓ ਮੰਡੀ ਦੇ ਵਿੱਚ ਪਟਾ ਯੂਜ਼ ਕਰਦੇ ਆ ਉਹਨਾਂ ਵੀ ਸਲਾਈ ਵਾਸਤੇ ਉਹਦੀਆਂ ਮੋਟਰਾਂ ਸੀਗੀਆਂ ਜੀ ਹੋਰ ਵੀ ਨਿੱਕਾ ਮੋਟਾ ਕਾ ਵੀ ਸਵਾਨੀ ਕੋ ਉਤਾਰਾ ਤੁਰਾ ਦਾ ਲਗਭਗ 2.2 ਲੱਖ ਰੁਪਏ ਦਾ ਸਵਾਨ ਸੀ ਜਿਹੜਾ ਚੋਰੀ ਹੋਇਆ ਹੈ ਇਹ ਸੀਸੀਟੀਵੀ ਵੀ ਲੱਗੇ ਆ ਕਿੰਦਾ ਕੈਮਰੇ ਚ ਕਿੰਨੇ ਜਨੇ ਆਏ ਔਰ ਕਿੰਨੇ ਲੱਗਦਾ ਕੀ ਲੋਕ ਸੀ ਸਰ ਸੀਸੀਟੀਵੀ ਰੇ ਜਿਹਦੇ ਚਲੋ ਦੋ ਜੇ ਆਏ ਆ ਪਰ ਬੰਦੇ ਵੱਧ ਲੱਗਦੇ ਆ ਜੀ ਕੋਈ ਉਹਨਾਂ ਕੋ ਸਾਧ ਨਹੀਂ ਹੋ ਸਕਦਾ ਕਿਉਂਕਿ ਸਾਹਮਣੇ ਕੈਮਰੇ ਦੇ ਵਿੱਚ ਆਏ ਆ ਉਹ ਦੋ ਬੰਦੇ ਆਏ ਕਿਉਂਕਿ ਬੈਟਰੀਆਂ ਜਿਹੜੀਆਂ ਕਾਫੀ ਹੈਵੀ ਸੀ ਭਾਰੀਆਂ ਹੀ ਉਹ ਇੱਕ ਦੋ ਜਾਂ ਦੋ ਬੰਦੇ ਦਾ ਕੰਮ ਨਹੀਂ ਹੈਗਾ ਜੀ ਉਹ ਜਿਆਦਾ ਹੋਰ ਵੀ ਹੋ ਸਕਦੇ ਬੰਦੇ ਚਾਰ ਪੰਜ ਬੰਦੇ ਹੋ ਸਕਦੇ ਕੋਈ ਨਾ ਕੋਈ ਵੀਕਲ ਗੱਡੀ ਲਿਆਏ ਬਿਲਕੁਲ ਬਿਲਕੁਲ ਜੀ ਕੋਈ ਵੀਕਲ ਤੇ ਹੀ ਜਾ ਸਕਦਾ ਜਿੰਨਾ ਉਹ ਸਮਾਨ ਭਾਰਾ ਹੈਵੀ ਖੜਿਆ ਹੋਣਾ ਸਮਾਨ ਉਹ ਵੀਕਲ ਤੇ ਹੀ ਜਾ ਸਕਦਾ ਇਦਾਂ ਨਹੀਂ ਕਰਦਾ ਕਿੰਨਾ ਵੱਡਾ ਸੀ ਉਹ ਸਰ ਕੰਦ ਟੱਪ ਕੇ ਜੀ ਤਾਰ ਲੱਗੀ ਹੋਈ ਆ ਬਕਾ ਦਾ ਕੰਦ ਟੱਪ ਕੇ ਤੋਂ ਕਾਰ ਬਿਟੀਲੀ ਦਾ ਲੱਗੀ ਉਹਨੂੰ ਕੱਟ ਕੇ ਆ ਹਾਂਜੀ ਕੱਟ ਕੇ ਅੰਦਰ ਐਂਟਰੀ ਕੀਤੀ ਆਏ ਹਾਂ ਤੇ ਕੀ ਹੁਣ ਮੰਗ ਕਰਦੇ ਹੋ ਤੁਸੀਂ ਹਾਂਜੀ ਬਸ ਇਹੀ ਮੰਗ ਸਾਨੂੰ ਸਾਹ ਮੇਰੇ ਜਿਹੜੇ ਚੋਰ ਆਣਾ ਤੇ ਸਭ ਲੱਭੇ ਜਾਣ ਤੇ ਸਭ ਤੋਂ ਸਭ ਤੋਂ ਉਹਨਾਂ ਤੇ ਕਾਰਵਾਈ ਕੀਤੀ ਜਾਏ। ਪੁਲਿਸ ਨੂੰ ਇਹ ਕੰਮ ਕਰ ਦਿੱਤਾ। ਹਾਂਜੀ ਹਾਂਜੀ ਪੁਲਿਸ ਨੂੰ ਪੁੱਛ ਦਿੱਤੀ ਜੀ। ਪਹਿਲੇ ਵੀ ਕੋਈ ਇਦਾਂ ਦੀ ਘਟਨਾ ਹੋਈ ਹੈ। ਹਾਂ ਪਹਿਲੇ ਇੱਕ ਵਾਰੀ ਹੋਈ ਹੈ ਜੀ 10 ਲਗਭਗ 15-20 ਦਿਨ ਪਹਿਲਾਂ ਇੱਕ ਸਾਡੀਆਂ ਤਾਰਾ ਤੁੜਾ ਜੀ ਉਹ ਵੀ ਪੁਰਾਣਾ ਸਰਾ ਸਮਾਨ ਸੀਗਾ। ਉਹ ਚੋਰੀ ਆਇਆ ਸੀ। ਚਲੋ ਅਹੀਂ ਉਦੋਂ ਥੋੜਾ 15-20 ਹਜ਼ਾਰ ਦਾ ਨੁਕਸਾਨ ਹੀ ਤਾਂ ਅਹੀਂ ਉਹਨਾਂ ਬਹੁਤਾ ਲਾਈਟ ਨਹੀਂ ਰਿਪੋਰਟ ਦੱਜ ਵਗੈਰਾ ਨਹੀਂ ਕਰਾਈ। ਚਲੋ ਆਪਣੇ ਲੈਵਲ ਤੇ ਅਹੀਂ ਚਲੋ ਕਿਵੇਂ ਚੈੱਕ ਕੀਤੇ ਪਰ ਚਲੋ ਸਾਨੂੰ ਕੋਈ ਦੱਸਿਆ ਨਹੀਂ। ਹੋਰ ਗਾ ਇਹਦੇ ਵਿੱਚ ਤੇ ਸਾਫ਼ ਸਾਡੀ ਰਿਕਾਰਡਿੰਗ ਕੈਮਰੇ ਦੇ ਵਿੱਚ ਆ ਗਈ ਜੀ ਬੰਦੇ ਦੋ ਆ ਗਏ। ਦੱਸਦਾ ਕੀ ਉਹੀ ਚੋਰ ਹੋਣਗੇ ਪਹਿਲੇ ਉਹਨੇ। ਹਾਂ ਬਿਲਕੁਲ ਜੀ ਉਹੀ ਚੋਰ ਹੋਣਗੇ ਜੀ ਕਿਉਂਕਿ ਉਹਨਾਂ ਨੂੰ ਭੇਜਦਾ ਹੋਣਾ ਅੱਗੇ ਵੀ ਚੋਰੀ ਕੀਤੀ ਆ ਫਿਰ ਉਹੀ ਹੋ ਸਕਦੇ। ਕੈਮਰੇ 'ਚ ਨਜ਼ਰ ਆ ਰਹੇ ਲੇਕਿਨ ਕੁਝ ਦੇਰ ਬਾਅਦ ਉਹਨਾਂ ਨੇ ਉਹ ਲੋਕ ਕੈਮਰਾ ਦੂਸਰੇ ਪਾਸੇ ਵੀ ਕਰ ਦਿੱਤਾ ਗਿਆ। ਹਾਂਜੀ ਹਾਂਜੀ ਬਾਅਦ 'ਚ ਕੀਤਾ ਗਿਆ ਪੁਲਿਸ ਵਾਲੇ ਕੀ ਕਹਿੰਦੇ ਹੁਣ ਬਸ ਪੁਲਿਸ ਵਾਲੇ ਹਾਂਜੀ ਹਾਂਜੀ ਹੁਣੇ ਖਲਾਜ ਆ ਜੇ ਦੇ ਕੇ ਆਏ ਰਿਪੋਰਟ ਦੇਖੋ ਕਿ ਪੁਲਿਸ ਆਪਣੀ ਕੀ ਕਾਰਵਾਈ ਕਰਦੀ ਹੈ